ਅੱਜ ਸਰ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਸੰਬੰਧ ਦੇ ਵਿੱਚ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਪਤਾ ਹੀ ਹੋਊਗਾ ਜੀ, ਆਪਣੇ 22 ਫਰਵਰੀ ਦਿਨ ਐਤਵਾਰ ਦੂਸਰਾ ਕਬੱਡੀ ਟੂਰਨਾਮੈਂਟ ਆਪਾਂ ਕਰਾ ਰਹੇ ਹਾਂ ਇੱਥੇ ਜਲਾਲਾਬਾਦ ਸਟੇਡੀਅਮ ਦੇ ਵਿੱਚ, ਤੇ ਉਹਦੇ ਬਾਬਤ ਅੱਜ ਆਪਾਂ ਕਾਨਫਰੰਸ ਕਰ ਰਹੇ ਹਾਂ ਤੇ ਸਭ ਸੰਗਤਾਂ ਨੂੰ, ਆਪਣੇ ਜਿੰਨੇ ਦਰਸ਼ਕ ਉਹਨੂੰ ਦੱਸ ਰਹੇ ਹਾਂ ਜੋ ਜੋ ਵੀ ਹੈਗਾ ਆ ਬਰੀਫਲੀ। ਤੇ ਥੋੜਾ ਅਸੀਂ ਲੇਟ ਹੋ ਗਏ ਸੀ ਐਤਕੀ ਆਪਣੇ ਕਾਨਫਰੰਸ ਕਰਨ ਲਈ ਵੀ ਤੇ ਥੋੜੇ ਤਿਆਰੀ ਲਈ ਵੀ। ਸਾਡੇ ਆਪਣੇ ਰਿੰਕੂ ਖਾਲਸਾ ਜੀ ਸੀ, ਤੁਹਾਨੂੰ ਸ਼ਾਇਦ ਪਤਾ ਹੋਊ ਸਾਰਿਆਂ ਨੂੰ, ਇਹਨਾਂ ਦੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ ਤੇ ਉਹਨਾਂ ਦਾ ਕਰਕੇ ਅਸੀਂ ਥੋੜੇ ਲੇਟ ਹੋ ਗਏ। ਤੇ ਉਹ ਮਾਤਾ ਦੇ ਅਸੀਂ ਸ਼ਰਧਾ ਫੁੱਲ ਭੇਟ ਕਰਦੇ ਹਾਂ ਤੇ ਸਾਡੇ ਸਾਰੇ ਕਲੱਬ ਵੱਲੋਂ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ।
ਕਿੰਨੀਆਂ ਟੀਮਾਂ ਸਰ ਖੇਡ ਰਹੀਆਂ ਇੱਥੇ?
ਇੱਥੇ ਆਪਣੇ ਜੀ ਪੰਜਾਬ ਕਬੱਡੀ ਐਸੋਸੀਏਸ਼ਨ ਅਕੈਡਮੀ ਦੇ ਟੀਮਾਂ, 8 ਟੀਮਾਂ ਖੇਡ ਰਹੀਆਂ ਤੇ ਇੱਕ ਕੁੜੀਆਂ ਦਾ ਸ਼ੋਅ ਮੈਚ ਹੋ ਰਿਹਾ ਹਰਿਆਣੇ ਦਾ ਤੇ Punjab ਦਾ, ਤੇ ਇੱਕ ਆਪਣੇ ਲੋਕਲ ਮੁੰਡੇ ਜਿਹੜੇ ਇੱਥੋਂ ਦੇ ਹੋਣਗੇ ਜੀ, ਉਹਨਾਂ ਦਾ ਇੱਕ ਮੈਚ ਕਰਾਵਾਂਗੇ। ਤੇ ਨਾਲ LCDਆਂ ਕਰ ਰਹੇ ਹਾਂ 40 ਸਾਈਕਲ, ਉਹ ਫ੍ਰੀ ਕੂਪਨ ਹੋਣਗੇ ਤੇ ਉਹ ਆਪਾਂ ਕੂਪਨ 10:30 ਤੋਂ ਲੈ ਕੇ 12:30 ਵਜੇ ਤੱਕ ਵੰਡਾਂਗੇ। ਤੇ ਨਾਲ ਹੀ ਆਪਾਂ ਇਹ ਇਹਨਾਂ ਦੀ ਡਿਊਟੀ ਲਾਵਾਂਗੇ ਆਪਣੇ ਭਾਈ ਸਾਹਿਬ ਉਹਨਾਂ ਦੀ, ਖਾਲਸਾ ਜੀ ਰਿੰਕੂ ਉਹਨਾਂ ਦੀ। ਇਹ ਉਹਨਾਂ ਦੀ ਸਾਰੀ ਲੁੱਕ ਆਫਟਰ ਕਰਨਗੇ, ਜੋ ਵੀ ਹੋਇਆ ਪਰਚੀ ਅਸੀਂ ਕੱਢਾਂਗੇ ਤੇ ਇਹ ਸਾਈਕਲਾਂ ਦਾ ਅਗਾਂਹ ਪਰਚੀਆਂ ਇਹ ਦੇਣਗੇ। ਫ੍ਰੀ 'ਚ ਕੂਪਨ ਹੋਊਗਾ ਤੇ 40 ਸਾਈਕਲ ਅਸੀਂ ਟਰਾਈ ਕਰਾਂਗੇ ਵੀ ਪਹਿਲੋਂ 15 ਸਾਈਕਲ ਇੱਕ ਵਾਰੀ ਕੱਢੇ ਜਾਣ। ਲਾਸਟ ਟਾਈਮ ਸਾਡੇ ਕੋਲ 20 ਸਾਈਕਲ ਸੀਗੇ, ਪਰ ਸਾਡੇ ਤੋਂ 14 ਹੀ ਨਿਕਲ ਹੋਏ। ਉਹ ਲੋਕੀ ਕਈ ਪਰਚੀਆਂ ਲੈ ਕੇ ਉੱਥੇ ਜਿਹੜੇ ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਆ, ਡਿਊਟੀ ਕਰ ਰਹੇ ਆ ਗੁਰਦੁਆਰਾ ਸਾਹਿਬ ਦੇ ਵਿੱਚ, ਉਹ 16 ਪਿੰਡਾਂ ਦੇ ਵਿੱਚੋਂ ਅਸੀਂ ਦੋ ਸਕੂਟਰੀਆਂ ਆ ਜਿਹੜੀਆਂ ਆਪਣੇ ਬੈਟਰੀ ਵਾਲੀਆਂ ਆ, ਉਹ ਕੱਢਣੀਆਂ ਆ ਫ੍ਰੀ ਜਿੱਦਾਂ। ਉਹ ਅਸੀਂ ਨਾਂ ਪਾ ਦਿੰਦੇ ਸਾਰਿਆਂ ਦੇ, ਆਪਾਂ ਇੱਥੇ ਕਾਨਫਰੰਸ ਤੇ ਲਾਈਵ ਕਰਕੇ ਜਾਂ ਉਦੋਂ ਨੂੰ ਨੈਕਸਟ ਟਾਈਮ ਜਦੋਂ ਕਰਾਂਗੇ ਉਦੋਂ ਪਾ ਕੇ ਉਹ ਕੱਢ ਕੇ ਤਾਂ ਆਪਾਂ ਉਹਨੂੰ ਦੇ ਦਿਆਂਗੇ। ਤੇ ਜੇ ਆਪਾਂ ਚਾਹੁੰਦੇ ਵੀ ਉੱਥੇ ਆਪਾਂ ਗਰਾਊਂਡ ਦੇ ਵਿੱਚ, ਫਿਰ ਆਪਾਂ ਗਰਾਊਂਡ ਦੇ ਵਿੱਚ ਵੀ ਉਹ ਕਰ ਦਿਆਂਗੇ।
ਇਹ ਗ੍ਰੰਥੀ ਸਿੰਘਾਂ ਨੂੰ ਜਿਹੜੇ ਆ ਉਹ ਸਕੂਟਰੀਆਂ ਬੈਟਰੀ ਵਾਲੀਆਂ ਨਹੀਂ ਕਰਦੇ?
ਹਾਂਜੀ, ਉਹ ਗ੍ਰੰਥੀ ਸਿੰਘ ਜਿਹੜੇ ਜਿੱਥੇ ਆਪਣੀ ਡਿਊਟੀ ਕਰ ਰਹੇ। ਇੱਦਾਂ ਨਹੀਂ ਹੈਗਾ ਵੀ ਕਈ ਪਿੰਡਾਂ 'ਚ ਉੱਦਾਂ ਗ੍ਰੰਥੀ ਹੁੰਦੇ ਵੀ ਡਿਊਟੀ ਉੱਦਾਂ ਅਖੰਡ ਪਾਠ ਸਾਹਿਬ ਦੀ ਕਰਦੇ, ਉਹਨਾਂ ਲਈ ਨਹੀਂ, ਜਿਹੜੇ ਜਿਸ ਪਿੰਡ ਦੇ ਵਿੱਚ ਕਰ ਰਹੇ ਆ ਉਹ ਗੁਰਦੁਆਰਾ ਸਾਹਿਬ ਦੇ ਉੱਥੇ ਕੱਢਾਂਗੇ। ਉਹ ਗ੍ਰੰਥੀ ਸਿੰਘ ਸਾਹਿਬ ਦੀ ਹੋਊਗੀ, ਜਿੰਨਾ ਚਿਰ ਉਹ ਕਰਦੇ ਡਿਊਟੀ ਅਸੀਂ ਕਰ ਲੈਣ, ਜਦੋਂ ਜਾਂਦੇ ਗਾਂਹ ਲੈ ਜਾਣ ਜੀ।
ਭਾਜੀ, ਇੱਕ ਪਿਛਲੀ ਵਾਰ ਤੁਸੀਂ ਮੈਚ ਤੋਂ ਪਹਿਲਾਂ ਪਾਕਿਸਤਾਨ ਦਾ ਚੱਕਰ ਲਾਇਆ ਸੀ, ਉੱਥੋਂ ਤੁਸੀਂ ਕਿਹਾ ਸੀ ਵੀ ਆਉਣਗੇ ਸੋਸ਼ਲ ਵਰਕਰ ਨਾਸਰ ਢਿੱਲੋਂ ਹੋਣੀ, ਇਸ ਵਾਰ ਵੀ ਕੋਈ ਇਦਾਂ ਦਾ ਪਲਾਨ ਹੈ?
ਨਹੀਂ, ਐਤਕੀ ਨਹੀਂ ਆ ਰਹੀ ਹੈ। ਇਹ ਆਪਣੇ ਭਾਈ ਸਾਹਿਬ ਗਏ ਸੀ ਉੱਥੇ, ਕੱਪ ਕਰਾ ਕੇ ਆਏ, ਨਨਕਾਣਾ ਸਾਹਿਬ ਕੱਪ।
ਹਾਂਜੀ, ਨਨਕਾਣਾ ਸਾਹਿਬ ਕੱਪ ਕਰਾਇਆ ਜੀ। ਬਹੁਤ ਪਹਿਲਾਂ ਤਾਂ ਤੁਹਾਡੇ ਸਾਰੇ ਮੀਡੀਆ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਇੱਥੇ ਪਹੁੰਚੇ ਆਪਣਾ ਟਾਈਮ ਕੱਢ ਕੇ। ਨਨਕਾਣਾ ਸਾਹਿਬ ਕੱਪ ਬਹੁਤ ਵਧੀਆ ਹੋਇਆ ਜੀ, ਅਸੀਂ ਕਰਾ ਕੇ ਆਏ। ਸਿੰਘ ਸਾਹਿਬ ਥੋੜ੍ਹੇ ਜਿਹਾ ਬਿਜੀ ਸੀ ਥੋੜ੍ਹੇ ਜਿਹਾ ਆਪਣੇ ਝਮੇਲਿਆਂ ਦੇ ਵਿੱਚ, ਤੇ ਮੈਂ ਹੁਣ ਪਰਸੋਂ ਹੀ ਆਏ ਸੀ ਹਲੇ ਅਸੀਂ ਉੱਥੋਂ। ਤੇ ਇਹ ਗੱਲ ਕੀ ਆ, ਉਹ ਆਪਣਾ ਆਉਣ ਜਾਣ ਬੰਦ ਕੀਤਾ ਹੋਇਆ ਜੀ, ਇਸ ਕਰਕੇ ਬਹੁਤ ਘੱਟ ਕੋਸ਼ਿਸ਼ ਆ ਵੀਜ਼ਾ ਕਰਨ ਦੀ। ਪਿਛਲੇ ਸਾਲ ਵੀ ਕੀਤੀ ਸੀ, ਐਤਕੀ ਵੀ ਕੀਤੀ ਸੀ, ਮੈਨੂੰ ਲੱਗਦਾ ਨਹੀਂ ਜੀ ਉਹਨਾਂ ਨੂੰ ਵੀਜ਼ਾ ਮਿਲੂਗਾ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ? ਪਿਛਲੀ ਵਾਰ ਟੂਰ ਕੱਪ ਕਰਵਾਇਆ, ਇਸ ਵਾਰ ਫਿਰ ਕਰਵਾ ਰਹੇ ਹੋ, ਕੋਈ ਖਾਸ?
ਅੱਗੇ ਨਾਲੋਂ ਅੱਗੇ ਜਿਹੜੇ ਸਟਾਰ ਪਲੇਅਰ ਸੀ ਥੋੜ੍ਹਾ ਜਿਹਾ ਘੱਟ ਆਏ ਸੀ, ਐਤਕੀ ਸਟਾਰ ਪਲੇਅਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਇੱਥੇ ਜਿੱਦਾਂ ਵੀ ਸੱਤੂ ਹੋਣੀ, ਅੰਬੇ ਹੋਣੀ, ਗੁਰਦਿੱਤ ਹੋਣੀ, ਗੁਰਲਾਲ।
ਸੱਤੂ ਖਡੂਰ ਸਾਹਿਬ ਹੋ ਗਿਆ, ਗੁਰਦਿੱਤ ਆਪਣੇ ਕਿਸ਼ਨਗੜ੍ਹ ਗੁਰਲਾਲ ਹੋ ਗਿਆ ਆ, ਇੱਧਰ ਆਪਣੇ ਘਾਂਗੇ ਵਾਲਾ ਮੁੰਡਾ ਗੁਰਵਿੰਦਰ ਆ, ਇਹ ਹਰੀਕੇ ਵਾਲਾ ਵਿੱਕੀ ਆ, ਸ਼ਰਨਾ ਡੱਗੋਰਵਾਣਾ ਆ, ਕੁਛ ਆਪਣੇ ਹਰਿਆਣੇ ਦੇ ਪਲੇਅਰ ਹੈਗੇ ਆ, ਪੰਕਜ ਬੇਰੀ ਹੈਗਾ ਆ, ਵਿੱਕਾ ਛਾਤਰ ਆ, ਵਿੱਚ ਪਲੇਅਰ ਕਾਫੀ ਅਸੀਂ ਕਰ ਰਹੇ ਹਾਂ ਅਪਰੋਚ ਵੀ ਵਿੱਚ ਵੱਧ ਤੋਂ ਵੱਧ ਪਲੇਅਰ ਲਈਏ, ਲੋਕਾਂ ਨੂੰ ਦਿਖਾਈਏ।
ਇਹ ਸਰ ਮੈਚ
ਸਰ, ਇਹ ਦੱਸੋ ਵੀ ਤੁਸੀਂ ਕੋਈ ਕੂਪਨ ਰੱਖਿਆ, ਫ੍ਰੀ ਐਂਟਰੀ ਹੈ, ਬੈਠਣ ਦਾ ਕੀ ਇੰਤਜ਼ਾਮ ਹੈ, ਸਾਰੇ ਪ੍ਰਬੰਧ ਦੱਸੋ ਤੁਸੀਂ।
ਹਾਂਜੀ, ਬੈਠਣ ਦਾ ਇੱਦਾਂ ਜੀ, ਆਪਣੇ ਟਰਾਲੀਆਂ ਕੀਤੀਆਂ ਹੋਈਆਂ ਬੈਠਣ ਲਈ ਬਾਹਰ ਆਪਣੇ ਜਿਹੜੀਆਂ ਹੁੰਦੀਆਂ ਆ ਸਟੈਂਡ ਵਾਲੀਆਂ, ਪਲੱਸ ਆਪਣੇ ਸਟੇਡੀਅਮ ਦੇ ਵਿੱਚ ਸੀਟਾਂ ਲੱਗੀਆਂ ਹੋਈਆਂ ਅਤੇ ਪਲੱਸ ਨਾਲ ਆਪਾਂ ਚੇਅਰ ਦਾ ਵੀ ਪ੍ਰਬੰਧ ਕੀਤਾ ਹੋਇਆ ਆ।
ਸੁਰੱਖਿਆ ਦੇ ਕੀ ਪ੍ਰਬੰਧ ਨੇ?
ਸੁਰੱਖਿਆ ਦੇ ਆਪਣੇ ਸਿਕਿਉਰਿਟੀ ਵਾਲੇ ਹੈਗੇ, ਅਸੀਂ ਬਾਊਂਸਰ ਕੀਤੇ ਹੁੰਦੇ ਆ ਜੀ ਆਪਣੇ, ਉਹ ਜਿੰਨੀ ਟੀਮ ਹੁੰਦੀ 8-10, ਬਾਕੀ ਆਪਣੇ ਜਿਹੜਾ ਪ੍ਰਸ਼ਾਸਨ ਹੈਗਾ ਜਿੱਦਾਂ ਗੋਲਡੀ ਆਪਣੇ ਇਹ ਢਿੱਲੋਂ, ਆਪਣੇ ਬਰਾੜ ਸਾਹਿਬ ਅਤੇ ਗੋਲਡੀ ਕੰਬੋਜ ਅਤੇ MLA ਸਾਹਿਬ, ਇਹ ਜਿੱਦਾਂ ਇਹਨੇ ਸਾਰੇ ਹੀ ਕਰ ਦਿੰਦੇ, ਪੁਲਿਸ ਦਾ ਸਾਰਾ ਇੰਤਜ਼ਾਮ ਇਹ ਕਰ ਦਿੰਦੇ ਆ ਜੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜਿਹੜੇ ਦਰਸ਼ਕ ਆ ਰਹੇ ਵੇਖਣ ਵਾਸਤੇ, ਉਹਨਾਂ ਵਾਸਤੇ ਕੋਈ ਲੰਗਰ ਦਾ ਪ੍ਰਬੰਧ ਵੀ ਤੁਹਾਡੇ ਵੱਲੋਂ ਕੀਤਾ ਗਿਆ?
ਸਰ ਮੈਚ।
ਹਾਂਜੀ ਜ਼ਰੂਰ ਜੀ, ਲੰਗਰ ਦਾ ਪ੍ਰਬੰਧ ਹੈਗਾ ਜੀ, ਆਪਣੇ 12 ਵਜੇ ਤੋਂ ਲੈ ਕੇ 2 ਵਜੇ ਤੀਕ ਚਲਾਵਾਂਗੇ ਲੰਗਰ। ਉਸ ਤੋਂ ਬਾਅਦ ਲੋਕੀ ਫਿਰ ਤਕਰੀਬਨ ਮੈਚ ਦੇਖਣ ਲੱਗ ਜਾਂਦੇ, ਮੁੜ ਕੇ ਕੋਈ ਉੱਧਰ ਜਾਂਦਾ ਨਹੀਂ ਗਾ।
ਜਿਹੜਾ ਮੈਚ ਵੇਖਣ ਆਏਗਾ ਉਹਦੇ ਵਾਸਤੇ ਕੋਈ ਇਨਾਮ ਹੈ?
ਉਹੀ ਹੈ ਜੀ, ਜਿਹੜੇ ਫ੍ਰੀ ਕੂਪਨ ਹੈਗੇ ਆਪਣੇ, ਜਿਹੜੇ ਸਾਈਕਲ ਹੈਗੇ ਆ 40 ਸਾਈਕਲ ਉਹਨਾਂ ਦੇ ਫ੍ਰੀ ਆ, ਫ੍ਰੀ ਉਹ ਆਪਣੇ ਕੂਪਨ ਹੈਗੇ ਜੀ ਉਹਦੇ ਨਾਲ LCD ਹੈ।
ਸਰ, ਇਹ ਕਿੰਨਵਾਂ ਕੱਪ ਕਰਾਇਆ ਜਾ ਰਿਹਾ ਜਲਾਲਾਬਾਦ ਦੇ ਵਿੱਚ?
ਇਹ ਦੂਜਾ ਹੈ ਜੀ ਕਬੱਡੀ ਕੱਪ ਆਪਣਾ।
ਜਿਹੜਾ ਮੈਚ ਹੋ ਰਿਹਾ, ਕਿੰਨੇ ਵਜੇ ਸ਼ੁਰੂ ਹੋਣਾ ਸਰ?
ਇਹ ਜੀ ਆਪਣੇ 12 ਵਜੇ ਸ਼ੁਰੂ ਕਰਾਂਗੇ। ਲੋਕਲ ਮੁੰਡਿਆਂ ਦਾ 12 ਵਜੇ ਸ਼ੁਰੂ ਹੋ ਜਾਣਾ, ਨਾਲ ਦੂਜੀਆਂ ਟੀਮਾਂ ਆ ਜਾਣੀਆਂ ਆ, ਫਿਰ ਉਹਨਾਂ ਦੇ ਹੋਣਗੇ 7 ਮੈਚ ਅਤੇ ਫਿਰ ਫਾਈਨਲ ਤੋਂ ਪਹਿਲਾਂ ਇੱਕ ਕੁੜੀਆਂ ਦਾ ਮੈਚ ਆਊਗਾ ਪੰਜਾਬ ਦਾ ਅਤੇ ਹਰਿਆਣੇ ਦਾ।
ਸਰ, ਕਿਸੇ ਵੱਡੇ ਪਲੇਅਰ ਦਾ ਕਿਸੇ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾ ਰਿਹਾ?
ਇਹ ਰਾਜਾ ਪੱਧਰੀ ਆ ਜੀ, ਉਹਦਾ ਅਸੀਂ ਕਰ ਰਹੇ ਹਾਂ ਜੀ 3 ਲੱਖ ਰੁਪਈਏ ਦੇ ਨਾਲ ਉਹਦਾ ਮਾਨ ਸਨਮਾਨ ਕਰ ਰਹੇ ਹਾਂ।
ਕੀ ਅਪੀਲ ਕਰਨਾ ਚਾਹੁੰਦੇ ਜਲਾਲਾਬਾਦ ਵਾਸੀਆਂ ਨੂੰ?
ਅਪੀਲ ਇਹ ਵੱਧ ਤੋਂ ਵੱਧ ਆਪਣੇ ਜਿੰਨੇ ਵੀ ਹੈਗੇ ਦਰਸ਼ਕ ਜਿਹੜੇ ਲਾਈਵ ਹੁਣ ਸੁਣਦੇ ਆ, ਤੇ ਵੱਧ ਤੋਂ ਵੱਧ ਉੱਥੇ ਆਓ ਤੇ ਆਪਣੇ ਟੂਰਨਾਮੈਂਟ ਦਾ ਆਨੰਦ ਮਾਣੋ ਜੀ।
ਜੋ ਨੌਜਵਾਨ ਹੈ ਖੇਡਾਂ ਤੋਂ ਦੂਰ ਜਾ ਰਿਹਾ ਹੈ ਨਸ਼ੇ ਵੱਲ, ਤੁਹਾਨੂੰ ਪਤਾ ਪੰਜਾਬ ਦਾ ਛੇਵਾਂ ਦਰਿਆ ਵੀ ਦੱਸਿਆ ਜਾ ਰਿਹਾ, ਸਰਕਾਰ ਵੀ ਉਪਰਾਲੇ ਕਰ ਰਹੀ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਕੀ ਕਹਿਣਾ ਚਾਹੋਗੇ ਉਸ ਨੂੰ? ਤੁਸੀਂ ਖਿਡਾਰੀ ਲੋਕ ਹੋ, ਲੋਕਾਂ ਨੂੰ ਪ੍ਰੇਰਿਤ ਕਰਦੇ ਹੋ, ਤੁਸੀਂ ਕੀ ਸੁਨੇਹਾ ਦੇਣਾ ਉਸ ਲੈਵਲ ਤੇ?
ਅਸੀਂ ਤਾਂ ਇਹ ਸੁਨੇਹਾ ਦਿੰਦੇ ਹਾਂ ਜੀ, ਨਸ਼ਿਆਂ ਤੋਂ ਦੂਰ ਹੋ ਕੇ ਜਿੰਨੇ ਵੀ ਆਪਣੇ ਨੌਜਵਾਨ ਆ ਗਰਾਊਂਡਾਂ ਵਿੱਚ ਜਾਣ, ਮਿਹਨਤਾਂ ਕਰਨ ਤੇ ਕਬੱਡੀ ਦੀਆਂ ਗਰਾਊਂਡਾਂ ਦਾ ਸ਼ਿਕਾਰ ਬਣਨ ਤੇ ਨਸ਼ੇ ਤੋਂ ਦੂਰ ਹੋਣ।
ਧੰਨਵਾਦ ਬਹੁਤ ਬਹੁਤ।
Thank you ਜੀ।
ਜੀ ਸਰ।